ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਫਿਰ ਇੱਕ ਵੱਖਰੀ ਸੋਚ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਮੈਂ ਨਾ ਆਪਣੀ ਬਹੁਤ ਘੱਟ ਵੀਡੀਓ ਦੇ ਵਿੱਚ ਕਿਹਾ ਹੈਗਾ ਵੀ ਆ ਮੇਰੀ ਵੀਡੀਓ ਪੂਰਾ ਦੇਖਿਓ, ਬਟ ਰਿਕੁਐਸਟ ਹੈ ਕਿ ਆ ਅੱਜ ਵਾਲੀ ਮੇਰੀ ਵੀਡੀਓ ਪੂਰੀ ਦੇਖ ਲਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਜਿਹੜੀਆਂ ਗੱਲਾਂ ਮੈਂ ਕਰਨੀਆਂ ਹੈਗੀਆਂ ਉਹ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਨਸਲਾਂ ਤੇ ਅਸਰ ਪਾ ਸਕਦੀਆਂ। ਤੋ ਆਪਾਂ ਸਾਰੀਆਂ ਚੀਜ਼ਾਂ ਨੂੰ ਸਾਈਡ ਤੇ ਰੱਖ ਕੇ ਆਪਣੇ ਬੱਚਿਆਂ ਬਾਰੇ, ਆਪਣੇ ਫਿਊਚਰ ਬਾਰੇ, ਆਪਣੇ ਪ੍ਰੈਜ਼ੈਂਟ ਬਾਰੇ ਸੋਚੀਏ ਵੀ ਸਾਡੀਆਂ ਪੀੜ੍ਹੀਆਂ ਦਾ ਕਿੱਥੇ ਕਿੱਥੇ ਤੇ ਕੀ ਨੁਕਸਾਨ ਕੀਤਾ ਜਾ ਰਿਹਾ। ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਸਾਰੇ ਦੇਖਦੇ ਹੀ ਹੋਣੇ ਹੋ ਵੀ ਕਿਸੇ ਇੱਕ ਵਲੋਗਰ ਦਾ ਚੈਨਲ ਬੰਦ ਹੋ ਗਿਆ, YouTube ਨੇ ਚੈਨਲ ਉਹਦਾ ਉਡਾ ਦਿੱਤਾ ਤੇ ਉਹ ਆ ਕੇ ਰਿਕੁਐਸਟ ਕਰ ਰਿਹਾ ਹੈਗਾ ਵੀ ਮੈਂ ਨਵਾਂ ਚੈਨਲ ਬਣਾ ਲਿਆ ਬਣਾਇਆ ਤੇ ਇਹਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਨ 'ਚ ਕੋਈ ਹਰਜ ਨਹੀਂ ਹੈਗੀ, ਬਟ ਮੈਨੂੰ ਦਿੱਕਤ ਕਿੱਥੇ ਹੈ ਉਹਦੀਆਂ ਗੱਲਾਂ ਤੇ। ਉਹ ਕੀ ਕਹਿ ਰਿਹਾ ਵੀ ਮੇਰੀ ਰੋਜੀ ਰੋਟੀ ਤੇ ਲੱਤ ਮਾਰੀ ਹੈਗੀ ਹੈ, ਮੇਰਾ ਤਾਂ ਘਰ ਦਾ ਖਰਚਾ ਹੀ ਇਸ ਚੀਜ਼ ਨਾਲ ਚੱਲਦਾ ਸੀ। ਇੱਥੇ ਗਲਤ ਹੈ। ਤੁਸੀਂ YouTube ਤੇ ਵਲੋਗਿੰਗ ਕਰਨੀ ਹੈ ਕਰੋ, ਬਟ ਪਹਿਲਾਂ ਕੀ ਹੈ, ਆਪਣੀ ਐਜੂਕੇਸ਼ਨ ਕੰਪਲੀਟ ਕਰੋ, ਆਪਣੀ ਪ੍ਰੋਫੈਸ਼ਨਲ ਕੋਈ ਡਿਗਰੀ ਲਓ, ਆਪਣਾ ਕੋਈ ਕੰਮ ਕਰੋ, ਠੀਕ ਹੈ ਜੀ। ਤੁਸੀਂ YouTube ਤੇ ਸੌ ਪਰਸੈਂਟ ਕਿੱਦਾਂ ਡਿਪੈਂਡ ਹੋ ਸਕਦੇ ਹੋ? ਜਿੰਨੇ ਵੀ ਯੂਟਿਊਬਰ ਪੰਜਾਬੀ ਵਲੋਗਰ ਹੈਗੇ ਆ, ਤੁਸੀਂ ਕੋਈ ਵੀ ਚੱਕ ਕੇ ਦੇਖ ਲਓ, ਅੱਠਵੀਂ 'ਚ ਆਸ਼ਕੀ, ਨੌਵੀਂ 'ਚ ਵਿਆਹ ਤੇ ਦਸਵੀਂ 'ਚ ਬੱਚਾ। ਕੀ ਸੁਨੇਹਾ ਜਾ ਰਿਹਾ ਜਾ ਰਿਹਾ ਸਾਡੀ ਪੀੜ੍ਹੀ ਨੂੰ ਵੀ ਹਾਂ ਪੜ੍ਹਨ ਦੀ ਜ਼ਰੂਰਤ ਨਹੀਂ ਹੈ, ਕੰਮ ਕਾਰ ਕੰਮ ਕਾਰ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਦੀ ਜ਼ਰੂਰਤ ਨਹੀਂ ਹੈ, ਬਸ ਅੱਠਵੀਂ 'ਚ ਆਸ਼ਕੀ ਕਰੋ, ਨੌਵੀਂ 'ਚ ਭੱਜ ਕੇ ਵਿਆਹ ਕਰਾਓ ਤੇ ਦਸਵੀਂ 'ਚ ਬੱਚਾ ਬਣਾਉਣ ਦੇ ਵਲੋਗ ਪਾਓ ਤੇ ਸਾਡੀ ਤਾਂ ਬੱਲੇ ਬੱਲੇ ਆ। ਇਹੀ ਹੋ ਰਿਹਾ ਨਾ ਅੱਜ ਕੱਲ੍ਹ। ਛੋਟੇ ਛੋਟੇ ਬੱਚੇ ਮੈਂ ਰੀਲਾਂ ਤੇ ਦੇਖਿਆ ਹੋਇਆ, ਤੇਰੀ ਨਜ਼ਰ ਕਾ ਬਨ ਕੇ ਦੀਵਾਨਾ। ਅੱਜ ਇਹ ਕਰ ਰਿਹਾ, ਕੱਲ੍ਹ ਨੂੰ ਕਿਸੇ ਕੁੜੀ ਨੂੰ ਜਾ ਕੇ ਸੈੱਟ ਕਰੂਗਾ, ਫਿਰ ਉਹੀ ਲੈ ਆਊਗਾ। ਬਟ ਮਾਂ ਪਿਓ ਉਹਨਾਂ ਦੇ ਕੀ ਕਰ ਰਹੇ ਆ? ਜਿਹੜੇ ਜਿੰਨੇ ਵੀ ਵਲੋਗਰ ਵਲੋਗਿੰਗ ਕਰ ਰਹੇ, ਮੈਨੂੰ ਕਿਸੇ ਨਾਲ ਕੋਈ ਸ਼ਿਕਾਇਤ ਨਹੀਂ ਹੈ, ਬਟ ਜੋ ਕਿ ਸਾਡੇ ਸਮਾਜ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਗਲਤ ਮੈਸੇਜ ਦਿੱਤਾ ਜਾ ਰਿਹਾ ਵੀ ਪੱਚੀ ਤੀਹ ਪੰਜਾਹ ਹਜ਼ਾਰ ਤਾਂ ਸਵੇਰੇ ਉੱਠ ਕੇ ਇਹ ਦਿਖਾਉਣ 'ਤੇ ਹੀ ਮਿਲ ਜਾਣਾ, ਹਾਂਜੀ ਗਾਇਜ਼ ਅਸੀਂ ਉੱਠ ਗਏ ਹਾਂ ਜੀ ਤੇ ਆਹ ਮੇਰੀ ਮਾਤਾ ਹੈ ਤੇ ਆਹ ਮੇਰੇ ਪਿਤਾ ਆ, ਅੱਜ ਮੇਰੀ ਘਰ ਵਾਲੀ ਪ੍ਰੈਗਨੈਂਟ ਹੋ ਗਈ। ਅਜੇ ਪ੍ਰੈਗਨੈਂਸੀ ਦੀਆਂ ਸਟਿੱਕਾਂ ਸ਼ਰੇਆਮ ਦਿਖਾਈਆਂ ਜਾ ਰਹੀਆਂ। ਲੋਕੀ ਲੁਕਾਉਂਦੇ ਸੀ, ਲੁਕਾਉਂਦੇ ਹੁੰਦੇ ਸੀ ਵੀ ਚਾਰ ਛੇ ਮਹੀਨੇ ਤੱਕ ਕਿਸੇ ਨੂੰ ਪਤਾ ਹੀ ਨਾ ਲੱਗੇ ਵੀ ਨਜ਼ਰ ਲੱਗ ਜਾਊਗੀ। ਬਟ ਇਹ ਹੈ ਕਿ ਪਹਿਲੇ ਦਿਨ ਆ ਕੇ ਜੀ ਆ ਪ੍ਰੈਗਨੈਂਸੀ ਸਟਿੱਕ ਦੇਖ ਲਓ ਜੀ, ਮੈਂ ਪ੍ਰੈਗਨੈਂਟ ਆ। ਵਾਹ, ਨਹੀਂ ਇੱਕ ਸੌ ਚਾਲੀ ਕਰੋੜ ਦੀ ਜਨਤਾ ਬਿਨਾਂ ਪ੍ਰੈਗਨੈਂਟ ਹੋਈ ਹੋਊਗੀ? ਤਾਂ ਸੋ ਸਮਾਜ ਨੂੰ ਬਹੁਤ ਗਲਤ ਮੈਸੇਜ ਜਾ ਰਿਹਾ ਹੈਗਾ। ਤੁਸੀਂ ਵਲੋਗਿੰਗ ਕਰਨੀ ਹੈ, ਕਿਸੇ ਟੌਪਿਕ ਨੂੰ ਲੈ ਕੇ ਕਰੋ, ਠੀਕ ਹੈ। ਆ ਜਿਹੜਾ ਰੋਂਦਾ ਪਿਆ ਆ ਕੇ ਵੀ ਮੇਰਾ ਚੈਨਲ ਬੰਦ ਹੋ ਗਿਆ, ਕੀ ਤੂੰ ਇੱਥੇ ਭਾਲਾ ਫੇਂਕ ਕੇ ਸੌ ਫੁੱਟ ਤੇ ਮੇਰਾ ਭਾਲਾ ਜਾਂਦਾ ਜੀ? ਕੀ ਬੱਚਿਆਂ ਨੂੰ ਸਿਖਾ ਰਿਹਾ ਸੀ?
ਤੁਸੀਂ ਮਤਲਬ ਇਸ ਚੀਜ਼ ਦੇ ਅੱਗੇ ਵਾਲੇ ਜਿਹੜੇ ਇਫੈਕਟ ਹੈ ਉਹ ਨਹੀਂ ਦੇਖ ਰਹੇ। ਸਾਡੀਆਂ ਤਿੰਨ ਪੀੜ੍ਹੀਆਂ ਖਰਾਬ ਹੋ ਗਈਆਂ। ਮੈਂ ਦੱਸਦੀ ਕਿੱਦਾਂ। ਪਹਿਲੀ ਪੀੜ੍ਹੀ ਖਰਾਬ ਹੋਈ ਨੱਬੇ ਬਾਨਵੇਂ ਦੇ ਵਿੱਚ, ਜਦੋਂ ਆਤੰਕ ਆਤੰਕਵਾਦ ਦਾ ਦੌਰ ਸੀ ਤੇ ਸਾਡਾ ਚੌਵੀ ਪੱਚੀ ਹਜ਼ਾਰ ਮੁੰਡਾ, ਜਿਹੜੇ ਇਹ ਤਾਂ ਚੀਜ਼ਾਂ ਹੈਗੀਆਂ ਜਿਹੜੀਆਂ ਮਤਲਬ ਸਾਬਤ ਹੁੰਦੀਆਂ, ਤੇ ਇਸ ਤੋਂ ਵੱਧ ਕੇ ਕਿਤੇ ਸਾਡੇ ਪੰਜਾਬ ਦੀ ਜਵਾਨੀ ਦਾ ਉਦੋਂ ਨੁਕਸਾਨ ਹੋਇਆ। ਦੂਜੀ ਟਾਈਮ ਨਸ਼ਿਆਂ ਨੇ ਖਾ ਲਈ ਸਾਡੀ ਇੱਕ ਪੀੜ੍ਹੀ, ਤੇ ਹੁਣ ਤੀਜੀ ਪੀੜ੍ਹੀ ਸਾਡੇ ਵਲੋਗਰ ਖਾ ਰਹੇ ਹੈਗੇ ਆ। ਤਾਂ ਇਹਨਾਂ ਚੀਜ਼ਾਂ 'ਤੇ ਲਗਾਮ ਕੱਸਣੀ ਜ਼ਰੂਰੀ ਹੈ। ਉਹਨਾਂ ਨਾਲ ਵੱਧ ਕੇ ਸ਼ਿਕਾਇਤ ਮੈਨੂੰ ਉਹਨਾਂ 'ਤੇ ਹੈ ਜਿਹੜੇ ਅੱਧਾ ਅੱਧਾ ਪੌਣਾ ਪੌਣਾ ਘੰਟੇ ਦੇ ਵਲੋਗ ਇਹਨਾਂ ਦੇ ਦੇਖਦੇ ਆ ਕਿ ਤੁਹਾਡੇ ਘਰੇ ਚਾਹ ਨਹੀਂ ਬਣਦੀ, ਤੁਹਾਡੇ ਘਰੇ ਮਾਵਾਂ ਧੀਆਂ ਨਹੀਂ ਹੈਗੀਆਂ, ਤੁਹਾਡੀ ਜਨਾਨੀਆਂ ਪ੍ਰੈਗਨੈਂਟ ਨਹੀਂ ਹੁੰਦੀਆਂ, ਕਿ ਤੁਸੀਂ ਕੰਮਾਂ 'ਤੇ ਨਹੀਂ ਜਾਂਦੇ, ਕਿ ਤੁਹਾਡੇ ਘਰੇ ਭੈਣਾਂ ਨਹੀਂ ਆਉਂਦੀਆਂ, ਕਿ ਤੁਹਾਡੇ ਘਰੇ ਮਹਿਮਾਨ ਨਹੀਂ ਆਉਂਦੇ, ਕਿ ਤੁਸੀਂ ਉਹਨਾਂ ਨੂੰ ਰੋਟੀ ਨਹੀਂ ਖਵਾਉਂਦੇ। ਹਰ ਚੀਜ਼ ਨੈੱਟ 'ਤੇ ਆ ਕੇ ਕਰਨੀ ਜ਼ਰੂਰੀ ਹੈ? ਮੈਂ ਦੋ ਹਜ਼ਾਰ ਬਾਰਾਂ ਦਾ ਮੇਰਾ ਚੈਨਲ ਬਣਿਆ ਹੋਇਆ, ਮੈਂ ਚਾਰ ਮਹੀਨੇ ਪਹਿਲਾਂ YouTube start ਕੀਤਾ, ਉਹ ਵੀ ਇੱਕ ਪੋਜ਼ੀਟਿਵ ਸੋਚ ਨੂੰ ਲੈ ਕੇ। ਮੈਂ ਜ਼ਿੰਦਗੀ ਨੂੰ ਸੇਧ ਦਿੰਦੀ ਹਾਂ। ਮੈਂ ਆਪਣੀਆਂ ਜ਼ਿੰਮੇਵਾਰੀਆਂ ਪਹਿਲਾਂ ਪੂਰੀਆਂ ਕੀਤੀਆਂ, ਫਿਰ ਮੈਂ ਆਪਣੇ ਜ਼ਿੰਦਗੀ ਦੇ ਤਜਰਬੇ ਦੇ ਨਾਲ, ਐਕਸਪੀਰੀਅੰਸ ਨਾਲ YouTube 'ਤੇ ਆਈ ਹਾਂ ਵੀ ਮੈਂ ਕਿਸੇ ਨੂੰ ਕੋਈ ਸੇਧ ਦੇ ਸਕਾਂ। ਇਹ ਤਾਂ ਨਹੀਂ ਵੀ ਆਹ ਜਿਹੜੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਜਵਾਕ ਜੰਮੀ ਜਾਂਦੇ ਹੋਸਪਿਟਲਾਂ ਦੇ ਵਿੱਚ ਜਾ ਕੇ, ਕੀ ਜ਼ਿੰਦਗੀ ਨੂੰ ਸੇਧ ਦੇ ਰਹੇ ਆ? ਤੁਸੀਂ ਕਦੀ ਸੋਚਿਆ? ਠੀਕ ਹੈ, ਫਿਰ ਤੁਸੀਂ ਕਹਿੰਦੇ ਪ੍ਰਵਾਸੀ ਇੱਥੇ ਜ਼ਿਆਦਾ ਹੋ ਗਏ। ਜੇ ਤੁਸੀਂ ਇੱਥੇ ਵੈਕਿਊਮ ਪੈਦਾ ਕਰੋਗੇ, ਜਗ੍ਹਾ ਖਾਲੀ ਛੱਡੋਗੇ, ਪੰਜਾਬੀ ਮੁੰਡੇ ਕੀ ਕਰ ਰਹੇ ਆ? ਠੀਕ ਹੈ ਜੀ, ਰੀਲਾਂ 'ਤੇ ਬਦਮਾਸ਼ੀ ਕਰਨ 'ਚ ਲੱਗੇ ਹੋਏ ਆ, ਕੁੜੀਆਂ ਨੱਚਣ ਲੱਗੀਆਂ ਹੋਈਆਂ, ਤੇ ਫਿਰ ਅਸੀਂ ਵੀ ਰੀਲਾਂ ਬਣਾਈ ਦੀਆਂ। ਲੇਕਿਨ ਠੀਕ ਹੈ, ਫਨ ਟਾਈਮ ਇੱਕ ਅੱਧੀ ਰੀਲ ਪਾਤੀ ਪਾਤੀ, ਲੇਕਿਨ ਅਸੀਂ ਜ਼ਿੰਮੇਵਾਰੀਆਂ, ਮੈਂ ਆਪਣੀ ਜ਼ਿੰਮੇਵਾਰੀਆਂ ਨਿਭਾ ਕੇ ਫਿਰ ਇਹ ਚੀਜ਼ਾਂ ਕਰਦੀ ਪਈ ਹਾਂ। ਮੈਂ ਅੱਸੀ ਪਚਾਸੀ ਪਰਸੈਂਟ ਆਪਣੀ ਜ਼ਿੰਮੇਵਾਰੀ ਨਿਭਾ ਚੁੱਕੀ ਹਾਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਇਸ ਪਲੇਟਫਾਰਮ ਨੂੰ ਫੜਿਆ ਐਜ਼ ਏ ਇੱਕ ਸੋਸ਼ਲ ਕੌਜ਼ ਲਈ, ਠੀਕ ਹੈ। ਰੀਲਾਂ ਵੀ ਪਾਣੀ ਇੱਕ ਰਿਸਪੈਕਟੇਬਲ ਚੀਜ਼ ਨਾ ਪਾਓ। ਰੀਲਾਂ ਤੁਹਾਡੀਆਂ ਸ਼ੁਰੂ ਹੁੰਦੀਆਂ ਪਿੱਛੋਂ ਘੁੰਮ ਕੇ, what is this? ਤੋ ਫਿਰ ਜੇ ਤੁਸੀਂ ਜਿਹੜੇ ਕਿ ਇੱਕ ਵੈਕਿਊਮ ਕ੍ਰੀਏਟ ਹੋ ਰਿਹਾ, ਮੁੰਡੇ ਕੁੜੀਆਂ ਤਾਂ ਲੱਗ ਗਏ ਰੀਲਾਂ ਬਣਾਉਣ ਪੜ੍ਹਾਈਆਂ ਪੜੂਈਆਂ ਛੱਡ ਕੇ, ਠੀਕ ਹੈ, ਤਾਂ ਫਿਰ ਪ੍ਰਵਾਸੀ ਉਹ ਜਗ੍ਹਾ ਭਰਨਗੇ ਨਾ। ਤਾਂ ਇਹ ਸਾਰੀ ਜਿਹੜੀ ਚੇਨ ਹੈ ਨਾ, ਇੱਕ ਦੂਜੇ ਦੇ ਨਾਲ ਜੁੜੀ ਹੋਈ ਆ। ਅਸੀਂ ਇਹ ਇੱਕ ਦਿਨ 'ਚ ਚੀਜ਼ ਨਹੀਂ ਹੋਇਆ, ਇਹਨੂੰ ਹੁੰਦੇ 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 ਨੱਬੇ ਬਾਨਵੇਂ ਤੋਂ ਲੈ ਕੇ ਹੁਣ ਤੱਕ ਹੁੰਦੇ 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 ਟਾਈਮ ਲੱਗਿਆ। ਅਸੀਂ ਇਹ ਵੈਕਿਊਮ ਕ੍ਰੀਏਟ ਕੀਤਾ ਔਰ ਇੱਕ ਵੈਕਿਊਮ ਹੋਰ ਕ੍ਰੀਏਟ ਹੋ ਰਿਹਾ ਸੋਸ਼ਲ ਮੀਡੀਆ, ਜਿਹੜਾ ਸੋਸ਼ਲ ਮੀਡੀਆ 'ਤੇ ਜਿਹੜੇ ਛੋਟੇ ਛੋਟੇ ਬੱਚੇ ਆਪਣੀਆਂ ਪੜ੍ਹਾਈਆਂ ਛੱਡ ਕੇ ਸਾਰਾ ਦਿਨ ਰੀਲਾਂ ਜਾਂ ਸਟੰਟਬਾਜ਼ੀ ਕਰਨ ਲੱਗੇ ਹੋਏ ਆ। ਸੋਸ਼ਲ ਮੀਡੀਆ 'ਤੇ ਆਓ ਤੁਸੀਂ ਕੋਈ ਪੋਜ਼ੀਟਿਵ ਸੋਚ ਦੇ ਨਾਲ, ਜੇ ਤੁਹਾਡੇ ਵਿੱਚ ਕੋਈ ਟੈਲੈਂਟ ਹੈਗਾ, ਠੀਕ ਹੈ, ਟੈਲੈਂਟ ਦਿਖਾਓ। ਸੋਸ਼ਲ ਮੀਡੀਆ ਦਾ ਇਹ ਕਾਜ਼ ਨਹੀਂ ਸੀ। ਵਲੋਗਿੰਗ ਹੁੰਦੀ ਕਿਸੇ ਇੱਕ ਟੌਪਿਕ ਨੂੰ ਲੈ ਕੇ, ਟਰੈਵਲਿੰਗ ਹੋ ਸਕਦੀ ਹੈ, ਕੁਕਿੰਗ ਹੋ ਸਕਦੀ ਹੈ, ਮਤਲਬ ਕੋਈ ਤੁਸੀਂ ਇਤਿਹਾਸਿਕ ਸਥਾਨ ਦਿਖਾਉਣ ਜਾ ਰਹੇ ਹੋ, ਠੀਕ ਹੈ, ਤੁਹਾਡੇ ਵਿੱਚ ਕੋਈ ਕਲਾ ਹੈ ਸਿੰਗਿੰਗ ਦੀ, ਡਾਂਸਿੰਗ ਦੀ, ਉਹਨੂੰ ਲੈ ਕੇ ਵਲੋਗਿੰਗ ਹੁੰਦੀ ਹੈ।
ਇਹ ਕਿਹੜੀ ਵਲੋਗਿੰਗ ਹੈ? ਸਾਰਿਆਂ ਦੇ ਘਰ 'ਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਔਰ ਤੁਸੀਂ ਸਵੇਰੇ ਉੱਠ ਕੇ ਲੱਗ ਜਾਂਦੇ ਹੋ। ਮੈਂ ਹੈਰਾਨ ਆ। ਇੱਕ ਮੈਂ ਇੱਕ ਦੋ ਲੇਡੀਜ਼ ਦੇਖੀਆਂ, ਮਤਲਬ ਮੈਂ ਉਹਨਾਂ ਦਾ ਪੂਰਾ ਵਲੋਗ ਨਹੀਂ ਦੇਖਿਆ ਹੈਗਾ, ਮਤਲਬ ਮੈਂ ਦੇਖੀਆਂ, ਮੈਂ ਅੱਜ ਘਰ ਦੀ ਸਫਾਈ ਕਰਨ ਲੱਗ ਗਈ ਹਾਂ ਜੀ, ਅੱਜ ਮੈਂ ਬਾਥਰੂਮ ਦੀਆਂ ਟਾਈਲਾਂ ਸਾਫ਼ ਕਰ ਰਹੀ ਹਾਂ, ਅੱਜ ਬੈੱਡ ਦੀ ਚਾਦਰ ਬਦਲਣ ਵਾਲੀ ਹੈ। ਮੇਰੇ ਘਰ 'ਚ ਵੀ ਬੈੱਡ ਦੀਆਂ ਚਾਦਰਾਂ ਬਦਲੀਆਂ ਜਾਂਦੀਆਂ, ਮੈਂ ਦਿਖਾਉਣ ਲੱਗ ਜਾ। ਤੁਹਾਡੇ ਘਰ 'ਚ ਚਾਦਰਾਂ ਨਹੀਂ ਬਦਲੀਆਂ ਜਾਂਦੀਆਂ ਬੈੱਡ ਦੀਆਂ? ਕੀ ਹੈ ਸ਼ੈ ਅਸੀਂ ਦੇ ਰਹੇ ਹਾਂ ਉਹਨਾਂ ਨੂੰ ਤਾਂ ਚਲੋ ਟਾਈਮਲੀ ਜਿਹੜੇ ਡਾਲਰ ਛਪਣੇ ਛਪ ਹੀ ਜਾਣਗੇ, ਬਟ ਤੁਹਾਡੀ ਪੀੜ੍ਹੀ 'ਤੇ, ਤੁਹਾਡੇ ਬੱਚਿਆਂ 'ਤੇ, ਉਹਨਾਂ ਦੇ ਫਿਊਚਰ 'ਤੇ ਕੀ ਇੰਪੈਕਟ ਪੈ ਰਿਹਾ, ਇਹ ਚੀਜ਼ ਨੂੰ ਕੋਈ ਨਹੀਂ ਸੋਚ ਰਿਹਾ, ਕੋਈ ਵੀ ਨਹੀਂ ਸੋਚ ਰਿਹਾ, ਨੋਬਡੀ। ਕੁਛ ਇੱਕ ਦੋ ਯੂਟਿਊਬਰ ਹੈਗੇ ਆ ਰੋਸਟਰ, ਜਿਹੜੇ ਰੋਸਟਿੰਗ ਕਰਦੇ ਹੈਗੇ ਆ, ਉਹ ਕਰਦੇ ਆ ਗੱਲਾਂ ਬਾਤਾਂ, ਬਟ ਡੀਪਲੀ ਕਿਹਨੂੰ ਸੋਚਣ ਦੀ ਜ਼ਰੂਰਤ ਹੈ? ਜਿਨ੍ਹਾਂ ਦੇ ਬੱਚੇ ਹੈ। ਜੇ ਤੁਹਾਡਾ ਕੋਈ ਬੱਚਾ ਆਪਣੀ ਪੜ੍ਹਾਈ ਪੂਰੀ ਕੀਤੇ ਬਿਨਾਂ, ਕੋਈ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਪੂਰੀ ਕੀਤੇ ਬਿਨਾਂ ਹਾਈ ਗਾਇਜ਼, ਹੈਲੋ ਗਾਇਜ਼ ਦਿਖਦਾ ਦਿਖਦਾ ਨਾ, ਤੇ ਚਾਰ ਮਾਰੋ ਕੰਨ ਤੇ ਤੇ ਉਹਨੂੰ ਕਹੋ ਪਹਿਲਾਂ ਪੜ੍ਹਾਈ ਪੂਰੀ ਕਰ, ਜੇ ਇਹ ਲੱਛਣ ਕਰਨੇ ਆ ਨਾ ਤੇ ਗੇਟੋਂ ਬਾਹਰ। ਮੇਰੇ ਵੀ ਬੱਚੇ ਹੈਗੇ, ਉਹ ਤਾਂ ਇਹੋ ਜਿਹੇ ਖੇਖਣ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਸਾਡਾ ਤਾਂ ਜੁੱਲੀ ਬਿਸਤਰਾ ਤਾਂ ਫਿਰ ਚੱਕਿਆ ਜਾਣਾ। ਤਾਂ ਤੁਹਾਨੂੰ ਹੀ ਸਖਤ ਹੋਣ ਦੀ ਜ਼ਰੂਰਤ ਪੈਣੀ ਪੈਣੀ ਹੈ। ਬੱਚੇ ਆਪਣੇ, ਪੀੜ੍ਹੀਆਂ ਆਪਣੀਆਂ, ਪੰਜਾਬ ਆਪਣਾ ਤੇ ਅਸੀਂ ਆਪ ਹੀ ਬਚਾਉਣਾ, ਤੇ ਇਹੋ ਜਿਹੇ ਯੂਟਿਊਬਾਂ ਤੋਂ ਬਚ ਕੇ। ਸਤਿ ਸ਼੍ਰੀ ਅਕਾਲ ਜੀ।